ਗੁਰਦੀਪ ਜੀ ਮਾਨਜੀ ਮੈਡਮ ਆਕਾਤੀ ਪੀਐਸ ਡਾਕਟਰ ਲੀਜੀ ਸ਼ਰਮਾ ਜੀ ਅਤੇ ਸਾਫ ਕਾ ਚੀਫ ਸੈਕਟੀਜਨਰ ਸਰਦਾਰ ਜੈਸ ਸਿੰਘ ਜੀ ਦੇ ਨਾਲ ਕਰਵਾਈ ਜਾ ਸਕਦੀ ਹੈ Nenu, maria. Nenu, maria. ਕੈਲਗਰੀ 2 ਲੱਖ ਰੁਪਿਆ ਇਸ ਟੂਰਨਾਮੈਂਟ ਨੂੰ ਉਹਨਾਂ ਨੇ ਕੈਲਗਰੀ ਤੋਂ ਸਾਡੇ ਲਈ ਭੇਜਿਆ ਹੈ ਬਰਪਿੰਦਰ ਸਾਡੇ ਘਰੇ ਵਾਲਜੀ ਜਿਹੜੇ ਕਿ ਆਰਗੇਨਾਈਜ਼ਰ ਸੱਕੀ ਹਨ ਉਹਨਾਂ ਦੇ ਮਿੱਤਰ ਹਨ ਪਿਛਲੇ ਸਾਲ ਵੀ ਉਹਨਾਂ ਨੇ ਸਾਨੂੰ 2 ਲੱਖ ਰੁਪਿਆ ਭੇਜਿਆ ਸੀ ਅਸੀਂ ਹਰਮਨਤਾਲ ਵਾਲਜੀ ਦੇ ਵੀ ਬਹੁਤ-ਬਹੁਤ ਧੰਨਵਾਦੀ ਹਾਂ ਜਿਹੜੇ ਸਾਡੇ ਹਰ ਸਾਲ ਸਾਡੀ ਇਸ ਟੂਰਨਾਮੈਂਟ ਦੇ ਇجتماਇਕ ਮਦਦ ਕਰਦੇ ਹਨ ਏਸ਼ੀਆ ਦੇ ਵਿੱਚ 골ਡ ਮੈਡਲ ਤੇ 올림픽 ਦੇ ਵਿੱਚ ਇਹਨਾਂ ਨੇ ਭਾਗ ਲਿਆ ਸੀ ਤੇ ਸਾਡੇ ਇਸ ਟੂਰਨਾਮੈਂਟ ਦੀ ਇਹਨਾਂ ਨੇ ਸਭ ਤੋਂ ਪਹਿਲਾਂ ਮੀਡੀਆ ਦਾ ਧੰਨਵਾਦ ਜੋ ਅੱਜ ਉਹ ਰਿਪੋਰਟ ਕਵਰੇਜ ਕਰਨ ਲਈ ਨੀਚੇ ਰੱਖਣ ਵਿੱਚ ਅਸੀਂ ਨਾਬਾ ਦੇ ਗਰਾਊਂਡ ਦੇ ਵਿੱਚ ਪਹੁੰਚੇ ਹਾਂ ਅੱਜ 47ਵੇਂ ਲਿਬਰਲ ਜੀਐਸ ਬੈਂਸ ਜਿਹੜਾ 올 ਇੰਡੀਆ ਹੁੱਕੀ ਟੂਰਨਾਮੈਂਟ ਨਾਬਾ ਵਿਖੇ ਹੋ ਰਿਹਾ ਇਹਦੇ ਵਿੱਚ ਮੇਰੇ ਨਾਲ ਪਹੁੰਚੇ ਸਾਡੇ ਨਾਬਾ ਦੇ ਐਮਐਲਏ ਸਤਕਾਰਯੋਗ ਗੁਰਦੇਵ ਸਿੰਘ ਦੇਰਮਾਨ ਜੀ ਸਾਡੇ ਡਿਸਟ੍ਰਿਕਟ ਪਲਾਨਿੰਗ ਬੋਰਡ ਪਟਿਆਲਾ ਦੇ ਚੇਅਰਮੈਨ ਜਸੀ ਸੋਇਆ ਵਾਲਾ ਜੀ ਤੇ ਅੱਜ ਇਸ ਟੂਰਨਾਮੈਂਟ ਦੀ ਜਿਹੜੇ ਮੇਨ ਜੋ ਜਿੰਦਗਾਨ ਨੇ ਜੋ ਇਹਦੇ ਆਰਗੇਨਾਈਜ਼ਰ ਨੇ ਡਾਕਟਰ ਡੀ ਐਸ ਸ਼ਰਮਾ ਜੀ ਜੋ ਮੇਰੇ ਨਾਲ ਖੜੇ ਨੇ ਜੋ ਹੈਡਮਾਸਟਰ ਨੇ ਬੀ ਪੀ ਐਸ ਨਾਪਾ ਦੇ ਸਰਦਾਰ ਜੈ ਸਿੰਘ ਗਿਲਜੀ ਜੋ ਚੀਫ ਸੈਕਟਰੀ ਰਟਾਇਰਡ ਨੇ ਪੰਜਾਬ ਚੇਅਰਮੈਨ ਨਾਪਾ ਫਾਊਂਡੇਸ਼ਨ ਦੇ ਤੇ ਜਿੰਨੀ ਵੀ ਇਸ ਮਤਲਬ ਈਵੈਂਟ ਦੀ ਆਰਗੇਨਾਈਜੇਸ਼ਨ ਦੀ ਟੀਮ ਹੈ ਜਿਹੜੀ ਆਰਗੇਨਾਈਜ਼ਿੰਗ ਟੀਮ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਮੈਨੂੰ ਪਤਾ ਲੱਗਿਆ ਕਿ ਪੰਜਾਬ ਦੀ ਸਾਡੀ ਸਭ ਤੋਂ ਪੁਰਾਣੀ ਇਹ ਮਤਲਬ ਕਿ ਟੂਰਨਾਮੈਂਟ ਕਰਵਾਉਣ ਵਾਲੀ ਫਾਊਂਡੇਸ਼ਨ ਹੈ ਜਿਹੜੀ ਕਿ ਆਲਮੋਸਟ 1970s ਤੋਂ ਇਹ ਜਿਹੜੀ ਟੂਰਨਾਮੈਂਟ ਆ ਆਰਗੇਨਾਈਜ਼ ਕਰਵਾ ਰਹੀ ਹੈ ਔਰ ਇਸ ਦੇ ਵਿੱਚੋਂ ਜਿਹੜੇ ਖਿਡਾਰੀ ਖੇਡ ਕੇ ਜਾਂਦੇ ਨੇ ਉਹ ਉਹ ਆਪਣੇ ਨਾ ਸਿਰਫ ਜਿਸ ਟੀਮ ਦੇ ਹੁੰਦੇ ਨੇ ਉਹਦਾ ਬਲਕਿ ਆਪਣੇ ਏਰੀਏ ਦਾ ਆਪਣੇ ਪੰਜਾਬ ਦਾ ਨਾਮ ਹੈ ਜਿਹੜਾ ਦੁਨੀਆ ਭਰ ਦੇ ਵਿੱਚ ਰੌਸ਼ਨ ਕਰ ਦੇਣਾ। ਸੋ ਇਸ ਮੌਕੇ ਦੇ ਉੱਤੇ ਅੱਜ ਮੈਨੂੰ ਪਹੁੰਚ ਕੇ ਮੁੱਖ ਮਹਿਮਾਨ ਦੀ ਤੌਰ ਤੇ ਬੜਾ ਚੰਗਾ ਲੱਗਿਆ। ਮੈਂ ਇੱਕ ਗੱਲ ਉਰੇ ਹੋਰ ਕਹਿਣੀ ਚਾਹੂੰਗਾ। ਜਿੱਥੇ ਮੈਂ ਜੀਐਸ ਬੈਂਸ ਜੋ ਆਲ ਇੰਡੀਆ ਹਾਕੀ ਟੂਰਨਾਮੈਂਟ ਹੁੰਦਾ ਉੱਥੇ ਸ਼ਿਕੋਦੀ ਸਲਾਹਗਾ ਕਰ ਰਿਹਾ। ਤਾਂ ਮੈਂ ਉਰੇ ਪੀਪੀਐਸ ਨਾਪਾ ਦੀ ਵੀ ਸਲਾਹਗਾ ਕਰਨੀ ਚਾਹੂੰਗਾ। ਜਿੱਥੇ ਜਿਹੜਾ ਸਾਡਾ ਦੋ ਤਰ੍ਹਾਂ ਦਾ ਐਂਟੀਕ ਤੇ ਮੋਡਰਨਾਈਜੇਸ਼ਨ ਦਾ ਸੰਮੇਲ ਜੋ ਹਰਮਕਲ ਨੂੰ ਮਿਲ ਰਿਹਾ ਪੂਰੇ ਪੰਜਾਬ ਦਾ ਜੋ ਵਿਰਾਸਤ ਹੈ ਐਂਟੀਕਨੈਸ ਉਹ ਵੀ ਇਸ ਸਕੂਲ ਦੇ ਵਿੱਚ ਇਸ ਗਰਾਊਂਡ 'ਚ ਸਾਨੂੰ ਦੇਖਣ ਨੂੰ ਮਿਲੀ ਔਰ ਜੋ ਮੋਡਰਨਾਈਜੇਸ਼ਨ ਹੈ ਉਹ ਵੀ ਇੱਕ ਬੜਾ ਜ਼ਬਰਦਸਤ ਮਲਗਾ ਮਿਸ਼ਨ ਸਾਨੂੰ ਜੋ ਦੇਖਣ ਨੂੰ ਮਿਲੇ ਸੋ ਆਈ ਵਿਸ਼ ਮੈਂ ਦਿਲੋਂ ਚਾਹੁੰਦਾ ਕਿ ਸਾਡੇ ਜਿਹੜੇ ਇੰਸਟੀਟਿਊਟਸ ਨੇ ਇਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ ਔਰ ਮੈਂ ਧिलोਚਨ ਹੈ ਕਿ ਜੋ ਜੀਐਸ ਬੈਂਸ ਜੋ ਟੂਰਨਾਮੈਂਟ ਹਾਲ ਜਿਹੜੀ ਹਾਕੀ ਟੂਰਨਾਮੈਂਟ ਦੀ ਕੰਪਲੀਟ ਜਿਹੜੀ ਮੈਨੇਜਮੈਂਟ ਟੀਮ ਹੈ ਪਰਮਾਤਮਾ ਉਹਨੂੰ ਚੜ੍ਹਦੀ ਕਲਾ ਚ ਰੱਖੇ ਇਸੇ ਤਰੀਕੇ ਨਾਲ ਜਿਵੇਂ 1970s ਤੋਂ ਉਹ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਾਉਂਦੇ ਆ ਰਹੇ ਨੇ ਆਲਮੋਸਟ 54 ইয়ারਸ ਦੇ ਆਸ-પાસ ਹੋ ਚਲੇ ਐਦਾਂ ਹੀ ਆਉਣ ਵਾਲੇ ਸਮੇਂ 'ਚ ਵੀ ਇਸੇ ਤਰੀਕੇ ਨਾਲ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਾਉਂਦੇ ਰਹਿਣ ਔਰ ਜਿਹੜੇ ਬੱਚੇ ਅੱਜ ਉਰੇ ਖੇਡ ਰਹੇ ਨੇ ਜਿਹੜੀ ਟੀਮ ਜੀ ਅੱਜ ਫਾਈਨਲ ਮੈਚ ਸੀ ਜੋ ਮੈਂ ਦੇਖਣ ਗਿਆ ਤਾਂ ਉਹਦੇ ਚ ਪੰਜਾਬ ਪੁਲਿਸ ਤੇ ਨਾਲ ਬੀਐਸਐਫ ਨੇ ਜੋ ਮੈਚ ਖੇਡਿਆ ਜਿਹਦੇ ਚ ਪੰਜਾਬ ਪੁਲਿਸ ਜਿੱਤੂ ਰਹੀ ਤਾਂ ਮੈਂ ਕੰਗ੍ਰੈਚੁਲੇਟਰੀ ਕਰਦਾ ਜਿੱਤੀ ਹੋਈ ਜਿਹੜੀ ਟੀਮ ਪੰਜਾਬ ਪੁਲਿਸ ਦਾ ਔਰ ਜਿਹੜੀ ਸੈਕੰਡ ਰਨਰ ਆਪਾਈ ਹੈ ਬੀਐਸਐਫ ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਕਿਉਂਕਿ ਇਹ ਇੱਕ ਇਹਦੇ ਨਾਲ ਖੇਡਾ ਜਿੱਥੇ ਪ੍ਰਫੁੱਲਤ ਹੁੰਦੀਆਂ ਤਾਂ ਇੱਕ ਸਮਾਜ ਦੇ ਵਿੱਚ ਵਧੀਆ ਨਵਾਂ ਤੇ ਨਵੇਕਲਾ ਸੁਨੇਹਾ ਜਾਂਦਾ ਕਿ ਸਾਨੂੰ ਹਰ ਬੁਰੀਆਂ ਹਾਲਾਤਾਂ ਤੋਂ ਬਚ ਕੇ ਖੇਟਾਂ ਦੇ ਨਾਲ ਜੁੜਨਾ ਚਾਹੀਦਾ ਹੈ। ਸਰਕਾਰ ਕੀ ਪ੍ਰਾਲੇ ਕਰ ਰਹੀ ਹੈ ਖੇਡਾਂ ਲੈ ਕੇ ਉਹ ਤੇ। ਸਰਕਾਰ ਦਾ ਸਭ ਤੋਂ ਮਾਸਟਰ ਜੋ ਇੱਕ ਪ੍ਰੋਗਰਾਮ ਹੈ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਯੋਗ ਅਗਵਾਈ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ ਸੀ ਉਹ ਹੈਗਾ ਖੇਡਾ ਵਤਨ ਪੰਜਾਬ ਦੀ। ਖੇਡਾ ਵਤਨ ਪੰਜਾਬ ਦੀ ਇੱਕ ਐਸਾ ਮਾਸਟਰ ਪ੍ਰੋਗਰਾਮ ਹੈ ਜਿਹਦੇ ਵਿੱਚ ਅ ਜਿਹੜੇ ਬੱਚੇ ਨੇ ਉਹਨਾਂ ਦੀ ਪਹਿਲਾ ਬਲੌਸ ਪੱਦਰ ਤੇ ਖੇਡਾ ਹੁੰਦੀਆਂ ਨੇ। ਫਿਰ ਉਹਨਾਂ ਦੀ ਜਿਹੜਾ ਪੱਤਰ ਤੇ ਖੇਡਾ ਹੁੰਦੀਆਂ ਫਿਰ ਸੂਬਾ ਪੱਤਰ ਤੇ ਖੇਡਾ ਹੁੰਦੀਆਂ ਫਿਰ ਨੈਸ਼ਨਲ ਪੱਤਰ ਤੇ ਜਾਂਦੇ ਨੇ ਉਹ ਫਿਰ ਇੰਟਰਨੈਸ਼ਨਲ ਖੇਡਣ ਜਾਂਦੇ ਨੇ ਜਿਹੜੇ ਬੱਚੇ ਕਿਸੇ ਵੀ ਪੱਦਰ ਦੇ ਉੱਤੇ ਖੇਡ ਕੇ ਆਣ ਉਹਨਾਂ ਨੂੰ ਨਗਜ਼ਾ ਨਾਮ ਦੇਣਾ ਉਹਨਾਂ ਨੂੰ ਹਰ ਤਰ੍ਹਾਂ ਦੀ ਉਸ ਖੇਡ ਦੇ ਪ੍ਰਤੀ ਜੋ ਜ਼ਰੂਰਤਮੰਦ ਜੋ ਚੀਜ਼ ਆ ਜਿਵੇਂ ਕੋਈ ਕਿੱਟ ਆ ਉਹ ਪ੍ਰੋਵਾਈਡ ਕਰਨੀ ਇਸ ਤੋਂ ਇਲਾਵਾ ਉਹਨਾਂ ਨੂੰ ਉਸ ਖੇਡ ਦੇ ਸਬੰਧ ਦੇ ਵਿੱਚ ਕੋਚਸ ਪ੍ਰੋਵਾਈਡ ਕਰਨੇ ਉਹਨਾਂ ਨੂੰ ਉਹੀ ਜਿਹਾ ਇਨਫਰਾ ਪ੍ਰੋਵਾਈਡ ਕਰਨਾ ਇਹ ਸਭ ਤੋਂ ਵੱਡੀ ਪ੍ਰਾਥਮਿਕਤਾ ਜੇ ਅਜੇ ਤੱਕ ਕਿਸੇ ਨੇ ਕੀਤੀ ਹੈ ਤਾਂ ਉਹ ਸਰਕਾਰ ਆਮ ਆਦਮੀ ਪਾਰਟੀ ਦੀ ਮੁੱਖ ਮੰਤਰੀ ਸਰਦਾਰ ਭਗਵਤ ਸਿੰਘ ਮਾਨ ਜੀ ਨੇ ਕੀਤੀ ਹੈ ਸੋ ਇਸ ਕਰਕੇ ਖੇਡਾਂ ਦੇ ਪ੍ਰਤੀ ਤਾਂ ਜੋ ਸਾਡੀ ਸਰਕਾਰ ਹੈ ਉਹਦਾ ਵਿਸ਼ੇਸ਼ ਤੌਰ ਤੇ ਧਿਆਨ ਹੈ ਸੋ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਕਿ ਖੇਡਾਂ ਦੇ ਖੇਤਰ ਦੇ ਵਿੱਚ ਸਾਡੇ ਜਿਹੜੇ ਪੰਜਾਬ ਦੇ ਗੱਭਰੂ ਨੌਜਵਾਨ ਨੇ ਸਾਡੇ ਪੰਜਾਬ ਦੀਆਂ ਧੀਆਂ ਨੇ ਉਹ ਨਾ ਸਿਰਫ ਪੰਜਾਬ ਦਾ ਆਉਣ ਵਾਲੇ ਸਮੇਂ ਤੇ ਹੋਰ ਨਾਮ ਰੌਸ਼ਨ ਕਰਨੀਆਂ ਪਹਿਲਾਂ ਵੀ ਕਰਦੀਆਂ ਹਨ ਕਰਦੇ ਨੇ ਹੋਰ ਵੀ ਨਾਮ ਰੋਸ਼ਨ ਕਰਨਗੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਖੇਡਾਂ ਦੇ ਵਿੱਚ ਵੱਡੀਆਂ ਮੱਲਾਂ ਸਰ ਅਮਰੀਕ ਸਰ ਤੇ ਫਗਵਾੜਾ ਮਾਈਨਸ ਰਿਆ ਮਾਲਵੀ ਪਾਰਟੀ ਨੂੰ ਕਿਵੇਂ ਦੇਖਦੇ ਨਹੀਂ ਅੱਜ ਦਾ ਜਿਹੜਾ ਅੱਜ ਦੀ ਜੇ ਮੈਂ ਸਿਰਫ ਇਹ ਟੂਰਨਾਮੈਂਟ ਮੰਤਰੀ ਸਾਹਿਬ ਧਲੇਵਾਲ ਸਾਹਿਬ ਤੇ ਕੀ ਕਹਿਣਾ ਚਾਹੁੰਦਾ ਜੀ ਸਰ ਇੱਕ ਕੀ ਕਹਾਂਗਾ ਇਹ ਨਾਬੇ ਦੇ ਵਿੱਚ ਸਟੇਡੀਅਮ ਹੈ ਉਹ ਥੋੜਾ ਜਿਹਾ ਨਮੀਨ ਕਰਨ ਹੋਇਆ ਉਹਦਾ ਬਾਕੀ ਉਹਦਾ ਰਹਿੰਦਾ ਕਦ ਤੱਕ ਪੂਰਾ ਹੋ ਜਾਏਗਾ ਜੀ ਜਿਹੜਾ ਜੇ ਇਸ ਬਾਰੇ ਤੁਹਾਨੂੰ ਮੇਰੇ ਤੋਂ ਜ਼ਿਆਦਾ ਬਿਹਤਰ ਐਮ.ਐਲ.ਏ. ਸਾਹਿਬ ਦੱਸ ਸਕਦੇ ਨੇ ਜੇ ਕੋਈ ਇਹਨਾਂ ਨੂੰ ਲੱਗਦਾ ਮੇਰੀ ਇਹਦੇ ਵਿੱਚ ਕਿਸੇ ਕਿਸਮ ਦੀ ਸਪੋਰਟ ਦੀ ਜ਼ਰੂਰਤ ਹੈ ਤਾਂ ਆਮ ਆਲਵੇਜ਼ ਰੈਡੀ ਫੋਰ ਸਰ ਕਿਵੇਂ ਦੇਖਦੇ ਹੋ ਜੀ ਇਹ ਸੱਦਰ ਰੱਖਿਓ ਜੀ 47ਵਾਂ ਜੀਐਸ ਸਕੰਦਰ ਬੈਂਸ 올 ਇੰਡੀਆ ਹਾਕੀ ਟੂਰਨਾਮੈਂਟ ਜਿਹੜਾ ਨਾਭਾ ਦੇ ਵਿੱਚ ਹੁੰਦਾ ਲਖਣਪੁਰੇ ਹਿੰਦੁਸਤਾਨ ਦੇ ਵਿੱਚ ਇੱਕ ਨਵੇਕਲਾ ਟੂਰਨਾਮੈਂਟ ਆ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ 올림픽 ਦੇ ਖਿਡਾਰੀ ਵੀ ਪਾਰਟਿਸਪੇਟ ਕਰਦੇ ਔਰ ਇਹਦੀਆਂ ਜਿਹੜੀਆਂ ਥਾਈਲੈਂਡ ਜੀ ਨੂੰ 올림픽 ਦੇ ਮਤਲਬ ਨੇ ਪਰ ਇੱਥੇ ਬੈਂਸ ਸਾਹਿਬ ਇਹਨਾਂ ਦੀ ਪੂਰੀ ਟੀਮ ਜਿਹੜੀ ਹੈ ਸਾਰੀ ਪਿਛਲੇ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੀ ਹੈ ਤੇ ਅੱਜ ਫਾਈਨਲ ਮੁਕਾਬਲਾ ਸੀਗਾ ਜੀ 16 ਤਰੀਕ ਨੂੰ ਇਹਦਾ ਉਦਘਾਟਨ ਮੈਂ ਕੀਤਾ ਸੀਗਾ ਜਿਹਦੇ ਦਰਮਿਆਨ ਹਰਪਾਲ ਚੀਮਾ ਜੀ ਵੀ ਆਏ ਸੀ ਸਾਡੇ ਵਿੱਤ ਮੰਤਰੀ ਔਰ ਅੱਜ 22 ਤਰੀਕ ਫਾਈਨਲ ਮੁਕਾਬਲੇ ਦੇ ਵਿੱਚ ਸਾਡੇ ਪੰਚਾਇਤ ਮੰਤਰੀ ਤਨਵੀਰ ਸੌਂਧ ਸਾਹਿਬ ਖੀਸਤੌਰ ਤੇ ਪੰਜਾਬ ਸਰਕਾਰ ਪਹੁੰਚੇ ਨੇ ਮੈਂ ਇਹਨਾਂ ਨੂੰ ਜੀ ਆਇਆਂ ਕਹਣਾ ਜੀ ਔਰ ਇਹ ਜਿਹੜਾ ਟੂਰਨਾਮੈਂਟ ਹੈ ਦੇ ਵਿੱਚ ਮੈਂ ਜਿਹੜਾ ਪਹਿਲਾ ਨਾਮ ਹੈ ਜੀ 1 ਲੱਖ ਰੁਪਏ ਦਾ ਜਿਵੇਂ ਅੱਜ ਪੰਜਾਬ ਪੁਲਿਸ ਜੇਤੂ ਰਹੀ ਹੈ ਬੀਐਸਐਫ ਜਿਹੜੀ ਆ ਸਕਨਾਣਾ ਫਰੀ ਹੈ ਤਾਂ ਉਹਨਾਂ ਨੂੰ 1 ਲੱਖ ਰੁਪਏ ਆਪਣੀ ਤਨਖਾਹ ਦੇ ਵਿੱਚੋਂ ਮੈਂ ਦੇਣ ਦਾ ਵਾਅਦਾ ਕੀਤਾ ਸੀ ਮੈਂ ਚੈੱਕ ਲੈ ਕੇ ਆਂ ਜੀ ਮੈਂ ਇਹਨਾਂ ਨੂੰ ਸਪੁਰਤ ਕਰ ਦੇਣਾ ਔਰ ਗੈਲਰੀ ਟੈਰਿਫ ਗਰਾਊਂਡ ਦੀ ਸਰਪਾਲ ਚੀਮਾ ਜੀ ਨਾਲ ਵੀ ਡਿਸਕਸ਼ਨ ਹੋਈ ਸੀ ਹੁਣ ਮੰਤਰੀ ਸਾਹਿਬ ਨਾਲ ਵੀ ਵਿਚਾਰ ਵਿਟਾਂਦਰਾ ਕੀਤਾ ਤੇ ਉਹ ਸਾਡਾ ਤੁਹਾਡੇ ਨਾਲ ਵਾਅਦਾ ਹੈ ਕਿ ਅਸੀਂ ਬਹੁਤ ਜਲਦੀ ਜਿਹੜਾ ਅੰਤਰਰਾਸ਼ਟਰੀ ਲੈਵਲ ਦਾ ਜਿਹੜਾ ਟੈਰਿਫ ਗਰਾਊਂਡ ਜਿਹੜਾ ਹੈਗਾ ਪੀਪੀ ਪੰਜਾਬ ਪਬਲਿਕ ਸਕੂਲ ਨਾਪਾ ਦੇ ਵਿੱਚ ਅਸੀਂ ਬਹੁਤ ਜਲਦੀ ਇਹਦਾ ਮੁੱਖ ਮੰਤਰੀ ਪੰਜਾਬ ਸਰਦਾਰ ਭੁਪੰਤ ਮਾਨ ਜੀ ਨਾਲ ਗੱਲਬਾਤ ਕਰਕੇ ਇਹਦਾ ਅਸੀਂ ਰੰਮ ਕਰਾਂਗੇ ਔਰ ਇਹਦੇ ਵਿੱਚ 10 ਲੱਖ ਰੁਪਈਆ ਹਰਪਾਲ ਜੀ ਮਾਨ ਜੀ ਆਪਣੇ ਕਿਉਂਕਿ ਉਹ ਖਜ਼ਾਨਾ ਮੰਤਰੀ ਨੇ ਪੰਜਾਬ ਦੇ ਉਹ ਵੀ ਇੱਥੇ ਜਿਹੜਾ ਜੀ ਸੰਸਥਾ ਨੂੰ ਦੇ ਕੇ ਗਏ ਨੇ ਸੋ ਬਹੁਤ ਬਹੁਤ ਮੁਬਾਰਕਬਾਦ ਬਹੁਤ ਹੀ ਨਵਕਲੀ ਕਿਸਮ ਦਾ ਟੂਰਨਾਮੈਂਟ ਔਰ ਬੜੀ ਸ਼ਿੱਦਤ ਨਾਲ ਬੜੇ ਲੰਮੇ ਸਮੇਂ ਤੋਂ ਪੰਜਾਬ ਦਾ ਇੱਕ ਇੱਕ ਟੂਰਨਾਮੈਂਟ ਹੈ ਹਿੰਦੁਸਤਾਨ ਦਾ ਇੱਕ ਟੂਰਨਾਮੈਂਟ ਹੈ ਜਿਹੜਾ ਇਨੇ ਲੰਮੇ ਸਮੇਂ ਤੋਂ ਲਗਾਤਾਰ ਕਰਵਾਇਆ ਜਾ ਰਿਹਾ ਸਿਰਫ ਕਰੋਨਾ ਦੇ ਵਿੱਚ 2 ਸਾਲ ਨਹੀਂ ਹੋਇਆ ਬਾਕੀ ਲਗਾਤਾਰ ਹੀ ਕਰਵਾਇਆ ਜਾ ਰਿਹਾ ਪਰ ਹਿੰਦੁਸਤਾਨ ਦੀ ਕੋਈ ਅਸੀ ਸਟੇਟ ਨਹੀਂ ਹੈ ਕਿਸੇ ਵੀ ਸਟੇਟ ਦਾ ਨਾਮ ਲੈ ਲਓ ਹਰ ਇੱਕ ਸਟੇਟ ਦਾ ਪਲੇਅਰ ਜਿਹੜਾ ਉਹ ਆ ਕੇ ਇੱਥੇ ਖੇਡਦਾ ਸਟਾਰਟਿੰਗ ਦੇ ਵਿੱਚ ਤਾਂ ਪਾਕਿਸਤਾਨ ਬੰਗਲਾਦੇਸ਼ ਦੀਆਂ ਟੀਮਾਂ ਵੀ ਇੱਥੇ ਆ ਕੇ ਖੇਡਦੀਆਂ ਰਹੀਆਂ ਉਹ ਗੱਲ ਵੱਖਰੀ ਹੈ ਕਿ ਖਲਾਤ ਕੁਛ ਉਸਤਾਂ ਦੇ ਬਣੇ ਹੁਣ ਉਹ ਮੌਕਾ ਨਹੀਂ ਬਣ ਸਕਿਆ ਦੁਬਾਰਾ ਪਰ ਇਹ ਅਗਰ ਲੈਵਲ ਦੀ ਗੱਲ ਕਰੀਏ ਤਾਂ ਇਥੋਂ ਬਹੁਤ ਸਾਰੇ ਖਿਡਾਰੀ ਪ੍ਰਗਟ ਸਿੰਘ ਜਿਹੜੇ ਹੁਣ ਪੰਜਾਬ ਵਿਧਾਨ ਸਭਾ ਚ ਐਮ ਐਲ ਏ ਵੀ ਨੇ ਉਹ ਵੀ ਇਸ ਗਰਾਊਂਡ ਤੇ ਖੇਡ ਕੇ ਗਏ ਨੇ ਬਹੁਤ ਸਾਰੇ ਪਲੇਅਰ ਨੇ ਆਪਣਾ ਬਹੁਤ ਵੱਡਾ ਨਾਂ ਜਿਹੜਾ ਉਹ ਚਮਕਾਇਆ ਇੱਥੋਂ ਔਰ ਇਹ ਲੱਕੀ ਗਰਾਊਂਡ ਹੈ ਜਿਹੜਾ ਇਸ ਗਰਾਊਂਡ ਤੇ ਖੇਡ ਕੇ ਜਾਂਦਾ ਅੰਤਰਰਾਸ਼ਟਰੀ ਪੱਧਰ ਤੇ ਨਾਂ ਚਮਕਾਉਂਦਾ ਜੀ ਆਪਣੇ ਦੇਸ਼ ਦਾ ਤੇ ਪੰਜਾਬ ਦਾ ਹਲਸਾਬ ਨਾਪੇ ਵਾਲਿਆ ਕੋਲ ਇੱਕੋ ਹੀ ਗਰਾਊਂਡ ਹੈ ਕਾਲਜ ਗਰਾਊਂਡ ਔਰ ਉਹ ਤੇ ਥੋੜਾ ਜਿਆਦਾ ਨਵੀਂ ਨੀ ਕਵਰ ਹੋਇਆ ਬਾਕੀ ਰਹਿੰਦਾ ਮਿੱਟੀ ਵਾਲਾ ਨਹੀਂ ਉਹ ਵੀ ਅਸੀਂ ਆਲਰੇਡੀ ਇੱਕ ਪ੍ਰਪੋਜ਼ਲ ਬਣਾ ਕੇ ਨਾ ਕਿ ਹਾਈ ਟੈਕ ਪ੍ਰਪੋਜ਼ਲ ਬਣਾ ਕੇ ਅਸੀਂ ਭੇਜੀਆ ਕਿਉ ਨੇ ਦਮਨ ਕੋਲ ਦਾ ਸਰਕਾਰੀ ਗਰਾਊਂਡ ਜਿਹਨੂੰ ਤਾਂ ਕਹਿੰਦੇ ਆ ਬਹੁਤ ਮਸ਼ਹੂਰ ਹੈ ਜੀ ਬਹੁਤ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਨੇ ਸੱਭਿਆਚਾਰਕ ਪ੍ਰੋਗਰਾਮ ਵੀ ਹੁੰਦੇ ਨੇ ਉਹਨਾਂ ਅਸੀਂ ਹਾਈ ਟੈਕ ਕਰਨ ਜਾ ਰਹੇ ਹਾਂ ਔਰ ਬਹੁਤ ਜਲਦੀ ਤੁਸੀਂ ਉਹਦਾ ਇੱਕ ਨਵੇਂ ਕਲਾ ਰੂਪ ਦੇਖੋਗੇ ਜਿਹੜਾ ਬਿਲਕੁਲ ਹਰ ਸੁਵਿਧਾ ਦੇ ਨਾਲ ਲੈਸ ਹੋਏਗਾ ਔਰ ਵੱਡੇ ਵੱਡੇ ਟੂਰਨਾਮੈਂਟ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ ਓਕੇ ਸਰ